ਫਰਸਟ੍ਰੇਟ ਰਹਿੰਦਾ, ਵਿਆਕੁਲ ਰਹਿੰਦਾ, ਇਰੀਟੇਟ ਰਹਿੰਦਾ ਹੈ, ਉਦੋਂ ਸਮਝ ਲਓ ਇਦਾਂ ਲੱਗਦਾ ਰੱਬ ਨੇ ਮੇਰੇ ਵੱਲੋਂ ਮੂੰਹ ਫੇਰਿਆ ਹੋਇਆ। ਤੇ ਜਦੋਂ ਅਸੀਂ ਸ਼ਾਂਤ ਹੁੰਦੇ ਆ, ਸਾਡਾ ਮਨ ਆਨੰਦ ਵਿੱਚ ਹੁੰਦਾ ਹੈ, ਸਾਡਾ ਮਨ ਖੇੜੇ ਵਿੱਚ ਹੁੰਦਾ ਹੈ, ਅਸੀਂ ਧਿਆਨ ਇੱਧਰ ਰੱਖਿਓ, ਖਿੜੇ ਖਿੜੇ ਹੁੰਦੇ ਆ, ਉਸ ਵੇਲੇ ਇਦਾਂ ਸਮਝ ਲਓ ਵੀ ਰੱਬ ਦਾ ਹੁਣ ਸਾਡੇ ਵੱਲ ਮੂੰਹ ਹੈ। ਤੇ ਜੇ ਤੂੰ ਮੇਰੇ ਵੱਲੋਂ ਮੂੰਹ ਮੋੜਿਆ ਫਿਰ ਮੇਰੀ ਕੋਈ ਗਲਤੀ ਹੋਣੀ ਹੈ ਨਾ, ਤਾਂ ਹੀ ਮੋੜਿਆ, ਇਦਾਂ ਤੇ ਰੁੱਸਿਆ ਨਹੀਂ ਤੂੰ, ਕੋਈ ਇਦਾਂ ਤਾਂ ਰੁੱਸਦਾ ਹੀ ਨਹੀਂ। ਤੰਦਰੁਸਤੀ ਨੇ ਮੂੰਹ ਮੋੜਿਆ ਹੈ ਮੇਰੇ ਨਾਲੋਂ, ਮੈਂ ਕੁਝ ਗਲਤ ਖਾ ਲਿਆ ਹੋਣਾ ਤਾਂ ਹੀ ਤੰਦਰੁਸਤੀ ਗਈ ਹੈ ਨਾ। ਸਿਹਤ ਦੀ ਤੰਦਰੁਸਤੀ ਚਲੇ ਜਾਵੇ ਤੇ ਬੰਦਾ ਦਾ ਮਤਲਬ ਇਹੀ ਹੈ ਵੀ ਕੁਝ ਗਲਤ ਕਰ ਲਿਆ ਹੋਣਾ ਨਾ, ਤੰਦਰੁਸਤੀ ਤਾਂ ਹੀ ਗਈ ਹੈ, ਕੁਝ ਗਲਤ ਹੋ ਗਿਆ ਹੋਣਾ ਮੇਰੇ ਤੋਂ ਜ਼ਿੰਦਗੀ 'ਚ, ਮੇਰੀ ਸਿਹਤ ਤਾਂ ਹੀ ਗਈ ਹੈ ਨਾ, ਕੁਝ ਮੇਰੇ ਤੋਂ ਗਲਤ ਹੋ ਗਿਆ ਹੋਣਾ ਤਾਂ ਹੀ ਇਦਾਂ ਹੋਇਆ ਨਾ ਮੇਰੇ ਤੋਂ। ਹੁਣ ਆਪਣੇ ਪੈਰ ਦੇ ਵਿੱਚ ਕੰਡੇ ਹੀ ਕੰਡੇ ਵੱਜ ਜਾਣ, ਫਿਰ ਗਲਤੀ ਹੋ ਗਈ ਹੋਣੀ, ਮੈਂ ਚੱਪਲ ਨਹੀਂ ਪਾਈ ਹੋਣੀ, ਮੇਰੀ ਗਲਤੀ ਹੋਣੀ ਤਾਂ ਹੀ ਕੰਡੇ ਵੱਜੇ ਹੈ, ਗਲਤੀ ਹੋਈ ਹੋਣੀ ਹੈ ਕੋਈ। ਤੇ ਇਦਾਂ ਕਹਿ ਲਓ ਵੀ ਜੇ ਰੱਬ ਦਾ ਮੂੰਹ ਸਾਡੇ ਵੱਲੋਂ ਪਰੇ ਨੂੰ ਹੋ ਗਿਆ ਤੇ ਇਹਦਾ ਮਤਲਬ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਣੀ। ਮੇਰੀ ਜ਼ਿੰਦਗੀ ਵਿੱਚ ਜੇ ਆਨੰਦ ਨਹੀਂ ਰਿਹਾ, ਮੇਰੀ ਜ਼ਿੰਦਗੀ ਵਿੱਚ ਕੋਈ ਖੁਸ਼ੀ ਨਹੀਂ ਰਹੀ, ਮੇਰੀ ਜ਼ਿੰਦਗੀ 'ਚ ਖੇੜਾ ਨਹੀਂ ਰਿਹਾ, ਪਰਮਾਤਮਾ ਆਨੰਦ ਸਰੂਪ ਤੇ ਹੈ, ਹੋਰ ਕੀ ਹੈ? ਪਰਮਾਤਮਾ ਦੇ ਤਿੰਨ ਸਰੂਪ ਦੱਸੇ ਜਾਂਦੇ ਹੈ, ਸੱਤ, ਚਿੱਤ, ਆਨੰਦ। ਸੱਤ ਸਰੂਪ ਵੀ ਪਰਮਾਤਮਾ ਹੀ ਹੈ, ਸੱਚ। ਚਿੱਤ ਕਹੀਏ ਚੇਤਨ, ਜਿਹੜੀ ਚੀਜ਼ ਵਿੱਚ ਚੇਤਨਾ ਹੈ ਇਹ ਵੀ ਉਹਦਾ ਹੀ ਰੂਪ ਮੰਨਿਆ ਜਾਂਦਾ ਹੈ, ਤੇ ਆਨੰਦ ਸਰੂਪ ਵੀ ਹੈ। ਜਦੋਂ ਬੰਦੇ ਨੂੰ ਆਨੰਦ ਆ ਰਿਹਾ ਹੋਵੇ ਇਹ ਵੀ ਪਰਮਾਤਮਾ ਹੀ ਹੁੰਦਾ ਹੈ। ਜ਼ਿੰਦਗੀ 'ਚ ਆਨੰਦ ਦਾ ਆਉਣਾ ਪਰਮਾਤਮਾ ਦਾ ਆਉਣਾ, ਸੱਚ ਦਾ ਆਉਣਾ ਪਰਮਾਤਮਾ ਦਾ ਆਉਣਾ। ਸੁਣੋ, ਮੇਰੀ ਜ਼ਿੰਦਗੀ ਵਿੱਚੋਂ ਜੇ ਆਨੰਦ ਚਲਿਆ ਗਿਆ, ਇਹਦਾ ਮਤਲਬ ਪਰਮਾਤਮਾ ਚਲਿਆ ਗਿਆ, ਉਹਨੇ ਮੂੰਹ ਪਰੇ ਨੂੰ ਕਰ ਲਿਆ, ਆਨੰਦ ਹੀ ਨਹੀਂ ਜ਼ਿੰਦਗੀ 'ਚ, ਖੁਸ਼ੀ ਨਹੀਂ ਹੈ, ਖੁਸ਼ੀ ਨਹੀਂ ਹੈ। ਬੱਚਾ ਹੋ ਜੇ ਹੋ ਜੇ ਹੋ ਗਿਆ ਤੇ ਹੁਣ ਫੇਰ ਖੁਸ਼ੀ ਨਹੀਂ ਹੈ। ਘਰ ਬਣ ਜੇ ਬਣ ਗਿਆ, ਫੇਰ ਵੀ ਅੰਦਰੋਂ ਆਨੰਦ ਨਹੀਂ ਹੈ। ਬੱਚਾ ਬਾਹਰ ਚਲਿਆ ਜਾਵੇ, ਚਲਿਆ ਗਿਆ, ਹੁਣ ਫੇਰ ਆਨੰਦ ਨਹੀਂ ਹੈ। ਥੋੜੇ ਚਿਰ ਆਉਂਦਾ ਫਿਰ ਭੱਜ ਜਾਂਦਾ, ਪਰ ਆਨੰਦ ਜੇ ਨਹੀਂ ਆ ਰਿਹਾ ਤੇ ਇਦਾਂ ਲੱਗਦਾ ਜਿਵੇਂ ਇਦਾਂ ਲੱਗਦਾ ਮੈਨੂੰ ਜਿਵੇਂ ਤੂੰ ਮੇਰੇ ਤੋਂ ਪਰੇ ਨੂੰ ਮੂੰਹ ਕਰ ਲਿਆ, ਰੱਬ ਮੇਰੇ ਨਾਲ ਰੁੱਸ ਗਿਆ। ਮੇਰੀ ਜ਼ਿੰਦਗੀ ਜੇ ਆਨੰਦ ਨਹੀਂ ਤੇ ਮੇਰੇ ਨਾਲ ਇਦਾਂ ਲੱਗਦਾ ਰੱਬ ਰੁੱਸ ਗਿਆ। ਤੇ ਰੱਬ ਕਿਉਂ ਰੁੱਸ ਗਿਆ? ਮੈਂ ਗਲਤੀ ਕਰ ਲਈ ਹੋਣੀ ਹੈ ਕੋਈ। ਕਬੀਰ ਜੀ ਦਾ ਇਹ ਸ਼ਬਦ ਹੈ, ਕਹਿੰਦੇ ਮੈਂ ਨਾ ਕੋਈ ਗਲਤੀ ਕਰ ਲਈ ਹੋਣੀ ਤਾਂ ਰੁੱਸ ਗਿਆ ਹੋਣਾ, ਲੋਕਾਂ ਪਿੱਛੇ ਲੱਗ ਗਿਆ ਹੋਵਾਂਗਾ, ਸੰਸਾਰ ਦੀ ਚਮਕ ਦਮਕ ਵਿੱਚ ਲੱਗ ਗਿਆ ਹੋਵਾਂਗਾ, ਮਾਇਆ ਵਿੱਚ ਮੇਰੀ ਸੁਰਤ ਫਸ ਗਈ ਹੋਣੀ ਹੈ, ਮਟੀਰੀਅਲਿਜ਼ਮ ਕਹਿ ਸਕਦੇ ਹਾਂ, ਕਿਤੇ ਕੋਈ ਗਲਤੀ ਹੋ ਗਈ ਹੋਣੀ ਹੈ, ਇਸੇ ਕਰਕੇ ਇਦਾਂ ਹੋ ਗਿਆ। ਤਾਂ ਕਰਕੇ ਫਿਰ ਉਹ ਇਹ ਸ਼ਬਦ ਹੈ ਨਾ ਜਿਹੜਾ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ। ਲੋ ਸੁਣੋ ਸ਼ਬਦ, ਸੁਣੋ ਇੱਕ ਵਾਰ।
ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ।
ਵਾਹ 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 ਵਾਹ। ਕਰਵਤ ਭਲਾ ਪੜ੍ਹ ਰਹੇ ਸੀ ਨਾ ਆਪਾਂ। ਕਰਵਤ ਕਹਿੰਦੇ ਆ ਆਰਾ, ਕਰਵਟ ਕਹਿੰਦੇ ਆ ਪਾਸਾ। ਕਰਵਟ ਲੈਣੀ ਆਪਾਂ ਕਈ ਵਾਰੀ ਕਹਿੰਦੇ ਸੁੱਤਾ ਸੁੱਤਾ ਕਰਵਟ ਲੈ ਗਿਆ। ਕਰਵਟ ਲੈਣੀ ਕਿਹਨੂੰ ਕਹਿੰਦੇ ਆ? ਪਾਸਾ। ਤੇਰਾ ਪਰੇ ਨੂੰ ਮੂੰਹ ਕਰਨਾ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਭਾਵੇਂ ਆਰੇ ਨਾਲ ਚੀਰ ਦੇ, ਇਹ ਤੇ ਠੀਕ ਹੈ, ਮੂੰਹ ਪਰੇ ਨੂੰ ਨਾ ਕਰ। ਕਰਵਟ ਤੇਰੀ ਮਨਜ਼ੂਰ ਨਹੀਂ, ਤੂੰ ਪਰੇ ਨੂੰ ਮੂੰਹ ਕਰੇ ਮੈਂ ਇਹ ਨਹੀਂ ਮਨਜ਼ੂਰ ਕਰ ਸਕਦਾ। ਮੇਰੀ ਜ਼ਿੰਦਗੀ ਚੋਂ ਆਨੰਦ ਜਾਵੇ ਮੈਂ ਇਹ ਮਨਜ਼ੂਰ ਨਹੀਂ ਕਰ ਸਕਦਾ। ਮੇਰੀ ਜ਼ਿੰਦਗੀ ਚੋਂ ਖੇੜਾ ਜਾਵੇ ਮੈਂ ਇਹ ਨਹੀਂ ਮਨਜ਼ੂਰ ਕਰ ਸਕਦਾ। ਮੈਂ ਆਨੰਦ 'ਚ ਰਵਾਂ, ਆਨੰਦ 'ਚ। ਤੇ ਮੈਂ ਗਲਤੀਆਂ ਕਰਦਾ ਤਾਂ ਹੀ ਮੇਰੀ ਜ਼ਿੰਦਗੀ ਦਾ ਆਨੰਦ ਚਲਿਆ ਗਿਆ। ਮੇਰੀ ਪੀਸ ਆਫ ਮਾਈਂਡ, ਮਨ ਦੀ ਸ਼ਾਂਤੀ ਤਾਂ ਗਈ ਹੈ, ਮੈਂ ਗਲਤੀ ਕੀਤੀ ਹੋਣੀ ਕੋਈ। ਮੈਂ ਹੁਣ ਠੀਕ ਕਰਾਂ। ਹੁਣ ਤੂੰ ਮੇਰੇ ਤੋਂ ਦੂਰ ਚਲਿਆ ਗਿਆ, ਤੂੰ ਐਵੇਂ ਤੇ ਪਰੇ ਨੂੰ ਮੂੰਹ ਕੀਤਾ ਨਹੀਂ ਹੋਣਾ, ਕੋਈ ਗਲਤੀ ਮੇਰੀ ਹੋਈ ਹੋਣੀ। ਫਿਰ ਉੱਥੇ ਇਹ ਸ਼ਬਦ ਹੈ, ਕਰਵਤ ਭਲਾ, ਕਰਵਤ ਭਲਾ, ਮੈਨੂੰ ਆਰਾ ਭਲਾ ਹੈ, ਨਾ ਕਰਵਟ ਤੇਰੀ। ਤੇਰਾ ਪਰੇ ਨੂੰ ਮੂੰਹ ਕਰਨਾ ਨਾ ਮੈਨੂੰ ਪ੍ਰਵਾਨ ਨਹੀਂ। ਹੁਣ ਇੱਥੇ ਇੱਕ ਗੱਲ ਯਾਦ ਰੱਖਣਾ, ਜਿਹੜਾ ਤੁਸੀਂ ਕਹਿੰਦੇ ਆ ਨਾ ਆਪਾਂ ਵੀ ਤੂੰ ਮੇਰਾ ਪਿਆਰਾ, ਤੂੰ ਮੇਰੇ ਤੋਂ ਪਰੇ ਨੂੰ ਮੂੰਹ ਨਾ ਕਰ, ਇਹ ਆਪਣੇ ਆਪ ਨੂੰ ਹੀ ਕਿਹਾ ਜਾਂਦਾ। ਪਰਮਾਤਮਾ ਸਾਡੇ ਵਿੱਚ ਹੀ ਹੈ, ਅਸੀਂ ਆਪਣੇ ਆਪ ਨਾਲੋਂ ਗਵਾਚੇ ਹੋਏ ਆ, ਸਾਡਾ ਆਪਣੇ ਆਪ ਤੋਂ ਹੀ ਦੂਰੀ ਪਈ ਹੋਈ ਹੈ, ਸਾਡਾ ਆਪਣੇ ਆਪ ਤੋਂ ਹੀ ਵਿਛੋੜਾ ਪਿਆ ਹੋਇਆ ਹੈ। ਪਰਮਾਤਮਾ ਦੀ ਤੇ ਅਸੀਂ ਅੰਸ਼ ਹਾਂ, ਰੱਬ ਦੀ ਤੇ ਅਸੀਂ ਅੰਸ਼ ਹਾਂ, ਕੁਦਰਤ ਦੀ ਤੇ ਅੰਸ਼ ਹਾਂ। ਕੋਈ ਦੂਜੇ ਨੂੰ ਨਹੀਂ ਕਹਿ ਰਹੇ, ਅਸੀਂ ਗਵਾਚ ਗਏ ਹਾਂ, ਆਪਣੇ ਆਪ ਦਾ ਹੀ ਆਨੰਦ ਨਹੀਂ ਆ ਰਿਹਾ, ਜ਼ਿੰਦਗੀ ਦਾ ਸਵਾਦ ਹੀ ਮਿਸ ਹੋਇਆ ਪਿਆ। ਜਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਸੀ ਆਪਣੇ ਆਪ ਚੋਂ ਹੀ ਆਨੰਦ ਆਈ ਜਾਂਦਾ ਸੀ, ਪਰ ਹੁਣ ਆਪਣੇ ਆਪ 'ਚ ਆਨੰਦ ਹੀ ਨਹੀਂ ਆਉਂਦਾ। ਉੱਥੇ ਫਿਰ ਇਦਾਂ ਲੱਗਦਾ ਵੀ ਜੇ ਆਨੰਦ ਮੇਰੀ ਜ਼ਿੰਦਗੀ ਚੋਂ ਚਲਿਆ ਗਿਆ ਤੇ ਰੱਬ ਹੀ ਚਲਿਆ ਗਿਆ ਬਸ। ਮੇਰਾ ਰੱਬ ਆਨੰਦ ਹੈ ਤੇ ਆਨੰਦ ਮੇਰੇ ਵਿੱਚ ਹੈ। ਆਨੰਦ ਆਵੇ ਮੇਰੀ ਜ਼ਿੰਦਗੀ 'ਚ, ਖੁਸ਼ੀ ਆਵੇ ਮੇਰੀ ਜ਼ਿੰਦਗੀ 'ਚ, ਫੀਲ ਆਵੇ, ਰਸ ਆਵੇ, ਰਸ ਰਸ ਆਵੇ। ਤੇ ਜਿਹੜਾ ਜ਼ਿੰਦਗੀ ਦਾ ਰਸ ਰਸ ਹੈ ਉਹ ਹੈ ਨਹੀਂ। ਠੀਕ ਹੈ, ਤੁਸੀਂ ਸਬਜ਼ੀਆਂ ਖਾਂਦੇ ਹੋ ਉਹਦਾ ਇੱਕ ਆਪਣਾ ਰਸ ਹੈ, ਫਰੂਟ ਖਾਓ ਉਹਦਾ ਇੱਕ ਆਪਣਾ ਰਸ ਹੈ, ਕੁਝ ਹੋਰ ਖਾਓ ਉਹਦਾ ਆਪਣਾ ਰਸ ਹੈ, ਪਰ ਇੱਕ ਕੁਝ ਵੀ ਨਾ ਖਾਓ ਤਾਂ ਵੀ ਇੱਕ ਰਸ ਬਣਿਆ ਰਵੇ ਜ਼ਿੰਦਗੀ 'ਚ। ਛੱਪਰੀ 'ਚ ਰਹੀਏ ਤਾਂ ਵੀ ਰਸ ਹੋਵੇ, ਮਹਿਲ 'ਚ ਰਹੀਏ ਤਾਂ ਵੀ ਰਸ ਹੋਵੇ, ਇੱਕ ਆਨੰਦ ਜਿਹਾ ਬਣਿਆ ਰਹੇ।
ਉਹ ਹੈ ਨਹੀਂ, ਉਹ ਚਲਿਆ ਗਿਆ, ਖੁਸ਼ੀ ਜੀ ਹੈ ਨਹੀਂ ਅੰਦਰ। ਤੇ ਸਮਝ ਲਓ ਆਨੰਦ ਮੇਰੀ ਜ਼ਿੰਦਗੀ ਚੋਂ ਗਿਆ ਤੇ ਰੱਬ ਵੀ ਗਿਆ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਮੇਰੀ ਬੇਨਤੀ ਹੈ ਵਾਪਸ ਮੇਰੀ ਜ਼ਿੰਦਗੀ 'ਚ ਆ। ਹਉ ਵਾਰੀ ਮੁਖ ਫੇਰ ਪਿਆਰੇ, ਮੈਂ ਸਦਕੇ ਜਾਵਾਂ ਤੇਰੇ, ਤੂੰ ਮੇਰੇ ਕੰਨੀ ਮੂੰਹ ਫੇਰ, ਇਹਨੂੰ ਮੂੰਹ ਕਰ ਮੇਰੇ ਵੱਲ, ਇਹਨੂੰ ਵਾਪਸ ਮੂੰਹ ਘੁਮਾ, ਮੇਰੀ ਜ਼ਿੰਦਗੀ 'ਚ ਆਨੰਦ ਫੇਰ ਆਵੇ, ਖੁਸ਼ੀ ਆਵੇ, ਖੇੜਾ ਆਵੇ। ਮੇਰੀ ਜ਼ਿੰਦਗੀ 'ਚ ਤੇ ਆਨੰਦ ਹੀ ਨਹੀਂ ਰਿਹਾ, ਖੁਸ਼ੀ ਨਹੀਂ ਰਹੀ। ਹਉ ਵਾਰੀ ਪੜੋ ਮੁਖ ਫੇਰ ਪਿਆਰੇ,
ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ।
ਕਰਵਟ ਕਰ ਲਈ ਨਾ ਮੇਰੇ ਕੰਨੀ ਪਰੇ ਨੂੰ ਮੂੰਹ ਕਰਕੇ ਮੈਨੂੰ ਕਿਉਂ ਮਾਰ ਰਿਹਾ? ਤੇ ਵੇਖੋ ਇੱਕ ਗੱਲ ਹੋਰ ਅੱਗੇ ਕਹਿੰਦੇ, ਜੇ ਚੀਰ ਦੇਂਗਾ ਨਾ ਤੇ ਮੈਂ ਤੇ ਹਿਲਦਾ ਨਹੀਂ, ਜੇ ਤੂੰ ਮਾਰ ਦੇ, ਚੀਰ ਦੇ ਭਾਵੇਂ ਆਰੇ ਨਾਲ, ਵੇਖੀ ਮੈਂ ਹਿੱਲਣਾ ਨਹੀਂ, ਸੀ ਵੀ ਨਹੀਂ ਕਹਿੰਦੀ।